ਹੈਲੋ ਗਾਇਸ, ਮੈਂ ਤੇ ਬੱਲੀ ਤੇ ਦੱਦੂ ਅਸੀਂ ਆਹ ਚਿੱਟਾ ਪਾਈ ਫਿਰਦਾ ਸੀ।
ਹਾਈ ਗਾਇਸ। ਹੈ
ਜਦੋਂ ਲਾ ਨਾ ਤੂੜੀ ਚ ਦੇਖੀ ਤੂੰ, ਫੇਰ ਪਤਾ ਲੱਗੂ।
ਕੁਛ ਨਹੀਂ, ਇਹਦਾ ਮੋਬਾਈਲ ਤੇ ਵੀਡੀਓ ਬਣਾਈ ਜਾਂਦਾ ਸੀ ਇੱਕ ਮਹੀਨੇ ਤੋਂ ਬਾਅਦ ਖਾਣਾ
ਉਹ ਉਹ ਲੱਗ ਰਿਹਾ ਪ੍ਰਧਾਨ ਵਾਲੀ ਤੂੜੀ ਸਿੱਟਣ। ਯੈਸ, ਆਹ ਦੇ ਫੁੱਲ ਬੂਟਿਆਂ। ਅਸੀਂ ਆਨੇ ਵੀ ਰਾਜਸਥਾਨ ਵਾਲੀ ਕਰਾ ਬੱਲੀ ਕੀ ਕੋਠੀ ਆ। ਮੇਰਾ ਯਾਰ ਉਹ ਘਾਲ ਹੋਈ ਜਾਂਦਾ ਆ, ਉਹ ਮੇਰਾ ਯਾਰ ਜਾਂਦਾ, ਉਹ ਦੇਖ ਉਹ ਚੱਲੇ, ਉਹ ਕੰਮ ਤੇ ਜਾਂਦੇ ਆ ਦੋਨੇ ਜਣੇ।
ਲੈ ਲੈ ਫੜ ਕਰ ਲਾ ਡਾਕਟਰ ਬਾਬਾ ਨੂੰ। ਸੱਚੀ ਕਹਿਣਾ
ਅਸੀਂ ਅੱਜ ਜਾਵਾਂਗੇ ਰਾਜਸਥਾਨ ਸ਼ਾਮ ਨੂੰ 4:40 ਵਾਲੀ ਤੇ।
ਹੈ।
ਦੱਦੂ ਵੀ ਆ ਤੇ ਆਹ ਖਾਕੀ ਵੀ ਆ।
ਮਹੀਨਾ
ਸਾਡੀ ਪਾਉਣ ਵਾਲੀ ਸੀ ਤੂੜੀ ਤੇ ਅਸੀਂ ਕਰਨੇ ਆ ਕਣਕ ਇਕੱਠੀ।
ਹੋਰ ਹੁਣ ਘਰ ਪਾ ਕੇ ਆਉਣਾ ਇਹਨਾਂ ਦਾ।
ਕੋਠੀ ਪਾਉਣੀ ਆ, ਘਰ ਨਹੀਂ, ਕੋਠੀ ਛੱਤਣੀ ਆ ਕੋਠੀ।
ਚੰਗਾ ਆਉਣਾ। ਠੀਕ ਹੈ, ਚੰਗਾ।
ਇਹ ਵੀ ਦਰਸ਼ਨ ਦਿੰਦਾ ਬਾਈ। ਤਾਂ ਬਾਬਾ ਬਣ ਗਿਆ ਬਾਈ ਚਿੱਟਾ ਪਾ ਕੇ ਅੱਜ। ਇਹ ਨੰਬਰ ਲੈਣਾ ਲੈ ਲਓ।
ਜਾਂ ਫਿਰ ਬਾਬਾ ਬਣ ਜਾਣੀ ਬੇਬੀ ਮੇਰਾ ਜੀ।
ਹੋਰ ਹੋਰ ਬੱਲੀ, ਗਰਮੀ ਪੂਰੀ ਆ ਨਾ?
ਠੀਕ ਆ। ਬਹੁਤ ਗਰਮੀ ਆ, ਲੋੜੇ ਦੀ ਗਰਮੀ ਆ।
ਬਹੁਤ ਗਰਮੀ ਆ।
ਉਧਰ ਸਾਡਾ ਭਰਾ ਜਾਂਦਾ ਬਾਈ ਮੁਖਤਿਆਰ ਸਿੰਘ।
ਨਜ਼ਾਰੇ ਵਧੀਆ ਹੀ ਵਧੀਆ।
ਠੀਕ ਆ, ਕਿਤੇ ਤੇਰੇ ਜਾ ਕੇ ਆਈਏ ਪਿੰਡ ਬਾਈ।
ਹੋਰ ਹੋਰ ਜਾਇਓ ਜਾਇਓ, ਜਾਣੇ ਨਾਲ ਹੀ ਚੱਲ।
ਹਾਂ, ਅਸੀਂ ਚੱਲਦੇ ਆ ਹੁਣੇ।
ਕਿੱਥੇ?
ਨੂਨ ਕਰਨਾ।
ਨੂਨ ਕਰਨ ਕਰਨ ਜਾਂਦਾ, ਤੁਸੀਂ ਕਿੱਥੋਂ ਦੀ ਜਾਣਾ?
ਅੱਜ ਤਾਂ ਬਰਫ ਕੰਨੀ ਜਾਵਾਂਗੇ, ਅੱਜ ਤਾਂ ganganagar ਕੋਲ ਜਾਵਾਂਗੇ।
ganganagar. ਇਹ ਬਾਈ ਕਿੱਧਰ ਨੂੰ ਜਾ ਰਹੀ ਹੈ ਗੱਡੀ ਸਿੱਧੀ?
ਇਹ ਜਾਊ ganganagar
ਲੈ
ganganagar ਬਠਿੰਡੇ ਵੀ ਦੀ।
ਬਠਿੰਡੇ ਵੇਚ ਦੀ।
ਹਾਂ ਹਾਂ, ਗਿੱਦੜਬਾਹਾ ਐਰਾ ਵਗੈਰਾ।
ਹਾਂ
ਲੈ ਬਾਈ, ਐਂ ਕਰ ਫਿਰ, ਵੀਡੀਓ ਬਣੀ ਜਾਂਦੀ, ਇੱਕ ਮਾੜਾ ਜਿਹਾ ਸ਼ੇਅਰ ਹੋ ਜੇ।
ਹਾਂ,
ਸੁਣਾ ਦੇ ਫਿਰ ਘੈਂਟ ਜਿਹਾ,
ਕਹੇ ਜਾ ਬੋਲਾਂ ਸ਼ੇਰ ਹੁਣ।
ਜਿਹੇ ਜਿਹਾ ਮਰਜ਼ੀ ਬੋਲਦੇ, ਜਿਹੇ ਜਿਹਾ ਤੂੰ।
ਸੋਹਣਾ ਜਿਹਾ
ਆਹ ਵੀਡੀਓ ਬਣੀ ਜਾਂਦੀ ਆ ਹੁਣ ਆਪਣੀ।
ਵਲੋਗ ਬਣਾਵਾਂਗੇ ਆਪਾਂ ਇਹ।
ਅੱਛਾ, ਵੀਡੀਓ ਬਣ ਰਹੀ।
ਵਲੌਗ ਬਣਾਉਣਾ ਤੈਨੂੰ ਦਿਖਾਊਂਗਾ ਮੈਂ ਬਣਾ ਕੇ ਵਧੀਆ ਘੈਂਟ।
ਅੱਛਾ,
ਸ਼ੇਅਰ ਹੋ ਜੇ, ਯਾਦ ਕਰ ਲੈਂਦੇ
ਯਾਦ ਕਰ ਲੈਂਦੇ, ਲਾ ਦੀ ਬੀਣਕ।
ਟਿੱਬਿਆਂ ਦੇ ਪੁੱਤ ਨੂੰ।
ਬੋਲੀ ਹੀ ਭਰ ਦਿੰਦੇ ਵਿੱਚ, ਹੋਰ ਕਿਉਂ ਸ਼ੇਰ
ਪਰ ਤੁਸੀਂ
ਕੋਈ ਚੱਕਰ ਨਹੀਂ, ਕੁਛ
ਬਣ।
ਕੁਛ ਮਰਜ਼ੀ ਆਉਣ ਦੋ, ਪਰ ਭਰ ਕੇ ਜੀ ਆਉਣ ਦੋ।
ਮਰਜ਼ੀ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਛੀਨਾ ਵੀ ਸੌਣ ਮਹੀਨੇ ਮੀਂਹ ਨਹੀਂ ਪੈਂਦਾ।
ਬੱਲੇ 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 ਬੱਲੇ,
ਹੋ ਸੌਣ ਮਹੀਨੇ ਮੀਂਹ ਨਹੀਂ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਵੀ ਤੂੜੀ ਖਾ ਕੇ ਬਲਦ ਹਾਰ ਗਏ, ਤੂੜੀ ਖਾ ਕੇ ਬਲਦ ਹਾਰ ਗਏ, ਗੱਭਰੂ ਲਾਗੇ ਫੀਮਾਂ ਨੀ ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ ਨੀ ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ ਨੀ ਤੇਰੀ ਬੈਠਕ ਨੇ।
ਵਾਹ ਜੀ ਵਾਹ। ਚੀਨਾ ਨੀ ਤੇਰੀ ਬੈਠ ਲੈ, ਪਟਿਆ ਕਬੂਤਰ ਚੀਨਾ ਨੀ ਤੇਰੀ ਬੈਠ ਲੈ।
ਲੈ ਵੀ ਚੰਗਾ ਤਾਂ।
ਵਾਹ ਜੀ ਵਾਹ, ਸਰੇ ਹੀ ਲਾਤਾ ਜੀ।
ਠੀਕ ਹੈ ਜੀ, ਜਮਾ ਤੁਹਾਨੂੰ ਦਿਖਾਊਂਗਾ ਮੈਂ।
ਕੋਕੇ ਦਾ ਪੂਰੀ ਗੱਲਬਾਤ ਬਣਾਤੀ ਆ। ਮੰਨਦਾ ਸਾਡੇ ਵੀ ਪਿੰਡ 'ਚ ਹੁਨਰ ਨੇ, ਹੁਨਰ ਬੈਠੇ ਨੇ, ਸਟਾਰ ਬੈਠੇ ਨੇ ਸਾਡੇ ਪੁਰਾਣੇ ਪੁਰਾਣੇ ਖੁੰਡ ਲੈਜੈਂਡ ਜਿਹੜੇ ਕਹਿੰਦੇ ਨੇ ਲੈਜੈਂਡ, ਉਹ ਵੀ ਛੀਨਿਆਂ ਤੋਂ।
ਸਟਾਰ ਜੀ ਸਟਾਰ। ਲੈਜੈਂਡ, ਪੁਰਾਣੇ ਲੈਜੈਂਡ ਨੇ ਇਹ। ਹਾਂ, ਚੀਨਿਆਂ ਤੋਂ।
ਕਿੱਥੋਂ? ਛੀਨਿਆਂ ਤੋਂ। ਹੋਰ ਭਾਈ ਆਪਣੇ ਸਿਆ ਆ ਸਾਰਾ ਸਮਾਨ ਦਦਾਰ ਦਾ ਗਾ ਇਹ। ਇਹਨੇ ਲਾਇਆ ਦਦਾਰ ਨੇ, ਉਹ ਤਿਆਰ ਹੋ ਜਾਂਦਾ। ਹਾਂ ਆ ਇਹਨੇ ਵੀ ਸੁਰਖੀ ਬਿੰਦੀ ਲਾ ਲਈ।
13 ਜੱਪ ਲੱਗ ਗਈ।
ਮੂੰਹ ਦਿਖਾਈ ਮੂੰਹ। ਇਹ ਚੱਕ ਲਿਆ ਕੁੜੀ ਵਾਲਾ, ਚੱਕ ਲਿਆ। ਇਹ ਚੱਲਦਾ ਕੰਮ ਤੇ।
ਆਇਆ ਨਾ ਓਏ।
ਚਲੋ
ਬੱਲੀ ਚੱਕ ਯਾਰ ਬੈਗ, ਹੁਣ ਤੇਰੀ ਵਾਰੀ ਅੱਡੇ ਤੱਕ ਬਾਈ ਯਾਰ, ਐ ਨਾ ਕਰ ਯਾਰ ਬੱਲੀ।
ਤੇ ਚੜ੍ਹਦੇ ਨੇ ਆਪੇ ਆ
ਕੱਲ ਹੈਗਾ ਕਿ ਆਪਾਂ ਉੱਥੇ ਨਹੀਂ ਗਏ ਸੀਗੇ ਗੁਰਦੁਆਰੇ।
ਆ ਦੇਖੀ ਬੰਤੋਰੀ ਬਾਲ ਤੋਰੀ ਚੱਲਦੇ ਨੇ।
ਬਾਈ। ਆ ਤਾਂ ਆਪ ਹੀ ਤਾਂ ਨਜ਼ਾਰਾ ਉਹੀ ਕੱਟਾਂ ਚੱਕ ਲੀਆਂ
ਸੱਤ ਦਿਨ ਇੱਥੇ, 7 ਦਿਨ।
ਟੀਵੀ ਪਰਸ ਚੱਕ ਲਿਆ ਪਰਸ।
ਬੰਤ ਵਾਲਾ ਝੋਲਾ ਇਹ ਬੰਤ ਵਾਲਾ।
ਇਹ ਜਾਂਦਾ ਰਾਜਸਥਾਨ, ਉੱਥੋਂ ਉੱਥੋਂ ਸਰੋਂ ਦਾ ਠੇਕਾ ਮਾਰ ਲੈ, ਸਰੋਂ ਦਾ ਵੱਢਦੀ ਉਹਨਾਂ ਨਾਲ ਸਾਡੇ ਲਈ
ਰਾਜਸਥਾਨ ਜਾਂਦੇ ਆ ਉੱਥੇ।
ਠੇਕਾ ਠੁੱਕਾ ਕੋਈ ਨਹੀਂ, ਗੱਡੀ ਲਿਆਉਣੀ ਆ ਬਾਈ, ਗੱਡੀ ਉੱਥੋਂ।
ਤੂੜੀ ਦਾ ਠੇਕਾ ਮਾਰ।
ਗੱਡੀ ਲਿਆਉਣੀ ਆ ਵੀਰੇ, ਫੋਰਚੂਨਰ ਲਿਆਉਣੀ ਆ ਉੱਥੋਂ।
ਫੋਰਚੂਨਰ। ਕੀ ਕਰਿਆ ਕਰਨਾ ਫਿਰ ਆਪਾਂ ਕੰਮ ਆ ਨਾ।
ਕੰਮ ਕਰਿਆ ਕਰਨਾ। ਹਾਂ,
ਨਾ ਹੁਣ ਤੂੰ ਪਹਿਲਾਂ ਆ ਗਿਆ, ਨਾ ਹੁਣ ਤੂੰ ਪਹਿਲਾਂ ਆ ਗਿਆ।
ਪਹਿਲਾਂ ਆ ਗਿਆ ਤੁਹਾਡੇ ਤੋਂ ਕੋਈ ਹੁੰਦਾ ਨਾ ਮਾਰੇਗਾ।
ਆਹ ਦੇਖ ਲਓ ਵੀ ਮੋਟਰਸਾਈਕਲ ਚੜ੍ਹ ਕੇ ਆਇਆ ਸੀ, ਆਹ ਮੋਟਰਸਾਈਕਲ ਚੜ੍ਹ ਕੇ ਹੀ ਬਰਾਬਰ ਆ ਗਿਆ ਸੀ, ਬਰਾਬਰ ਸਿੱਧੇ ਗੱਲ।
ਆ ਫੜਾਈ ਝੋਲਾ ਫੜਾਈ, ਬੱਸ ਤੇ ਛੱਡ ਦਿੰਦਾ ਮੈਂ ਇੱਥੇ ਸਾਲਿਆ।
ਆਹ ਦੇਖ ਲਓ ਤੀਵੀਂ ਬਾਜ, ਆਹ ਦੇਖ ਲਓ, ਦੇਖਿਆ ਇਹ?
ਨਹੀਂ, ਮੈਂ ਤੈਨੂੰ ਕੀ ਕਿਹਾ? ਕੀ ਕਹਿਤਾ ਮੈਂ ਤੈਨੂੰ?
ਆਹ ਮੁੰਡਾ ਉੱਥੋਂ ਆਇਆ ਇਹ ਹਾਲੀਵੁੱਡ ਤੋਂ। ਓਏ ਤੁਸੀਂ ਆਹ ਕੰਮਾਂ ਵਾਸਤੇ ਰੱਖੇ ਹੋ?
ਇੱਧਰ ਬਣਾ ਲੈ ਵੀਡੀਓ।
ਇੱਧਰ ਬਣਾ ਵੀਡੀਓ।
ਓਏ ਗੰਦਾ, ਉਹ ਗੰਦਾ ਗੁੰਦਾ ਕਿਸੇ ਨੇ ਬੋਲਣਾ ਆਪਣੇ ਦਾ। ਦਿਖਾਈ ਮੂੰਹ। ਆਹ ਦੇ ਮੁਰਗਾ ਤੇ ਵੋਟ ਲਿਆ ਜੀ ਮੁਰਗਾ।
ਓਏ ਇਹਨੂੰ ਕਹਿੰਦੇ ਦੁਕਾਨ ਤੇ ਬੱਤਾ ਬੱਤਾ ਨਹੀਂ ਮੰਗਾਉਂਦਾ।
ਉਹ ਹਾਂ, ਉਹ ਕੱਲ ਵੀ ਤੇਰਾ ਬਾਈ ਉਹ ਰਹਿ ਗਿਆ, ਤੇਰਾ ਕੱਲ ਵੀ ਉਹ ਰਹਿ ਗਿਆ ਬਾਈ। ਤੂੰ ਮੈਨੂੰ ਕਹਿੰਦਾ ਮੈਂ ਤੈਨੂੰ ਪਿਆਉਂਗਾ ਸਪਰਾਈਟ। ਸਪਰਾਈਟ ਪਿਆਊ, ਮੰਗਾ ਸਪਰਾਈਟ, ਮੰਗਰਾ ਸਪਰਾਈਟ, ਮੰਗਰਾ ਸਪਰਾਈਟ,
ਮੰਗਾ ਲਾ ਬੱਤਾ ਬੱਤਾ ਹੁਣ। ਹੈਲੋ
ਮੰਗਰਾ ਸਪਰਾਈਟ।
ਲੈ
ਨਾ ਯਾਰ,
ਇਹ ਬਾਈ ਇਹ ਗਗਨਾ ਬਾਈ, ਬਾਈ
ਮੰਗਾ ਲਾ ਬੱਤਾ ਬੱਤਾ, 2 ਲੀਟਰ ਵਾਲਾ ਮੰਗਾ ਲਾ, ਬਹੁਤ ਆ।
ਬਸ।
ਇਹ ਗਗਨਾ ਬਾਈ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, 5-7 ਕੁ ਸਾਲਾਂ ਦਾ, ਇਹ ਵੀ 7 ਕੁ ਸਾਲਾਂ ਦਾ, ਜਦੋਂ ਬਾਲ ਮੇਰੇ ਸਿੱਖਦਾ ਹੁੰਦਾ ਸੀ ਤੇ ਮੈਂ ਕੱਢਦਾ।
ਉਹ ਮੈਂ ਫੋਟੋ ਕੱਢ ਦਾਂ, ਫੋਟੋ ਕੱਢਾਂ?
ਹਾਂ ਇਹ ਫੋਟੋ ਕੱਢਦਾ, ਫੋਟੋ ਕੱਢ ਕੇ ਦਿਖਾਓ ਜਦੋਂ
ਓ ਲੈ ਓ ਯਾਰ ਲਾਰੇ ਲਾਉਂਦਾ ਇਹਨੂੰ ਆਇਆ ਤੂੰ ਬੱਤਾ ਮੰਗਾ ਤੋ।
ਖੜੇ।
ਬੱਤਾ ਮੰਗਾ ਲਾ ਲਿਆ ਬਾਈ, 4 ਲੀਟਰ ਵਾਲੀ ਮੰਗਾ ਲਾ, 5 ਲੀਟਰ ਵਾਲੀ ਨਹੀਂ, ਮੇਰਾ ਤੇਲ ਵਾਲੀ ਵਾਂਗੂ ਉਹ ਮੰਗਾ ਲਾ। ਉਹ ਦੇਖ ਲੈ, ਉਹ ਦੇਖ ਲੈ ਸਾਡਾ ਬਾਈ ਯਾਰ।
ਓਏ
ਓਏ ਐਡਾ ਗਲਤ ਬੋਲਦਾ, ਗਲਤ ਬੋਲਦਾ।
ਕੀ ਮਾਂ ਕਾ
ਕੀ ਪੀਣਾ?
ਉਹ ਮੰਗਾ ਲਾ।
ਬੱਤੇ ਤੋਂ ਮੈਂ ਪਿਆਉਣਾ।
ਉਹ ਚੰਗਾ ਮੰਗਾਉਣਾ, ਖੜ ਜਾ, ਪਹਿਲਾਂ ਮੈਂ ਫੋਟੋ ਦਿਖਾ ਦਾਂ।
ਫੋਟੋ ਦਿਖਾਉਂਦਾ ਬਾਈ ਇਹ ਜਦੋਂ ਜਦੋਂ ਦਾ ਮੈਂ ਇਹਦੇ ਔਨ ਕਰਨਾ, ਇਹ ਵੀ ਵਿਆਹੁਣ ਵਾਲਾ ਹੋ ਗਿਆ, ਮੈਂ ਵੀ ਵਿਆਹੁਣ ਵਾਲਾ ਹੋ ਗਿਆ, ਵਿਆਹ ਸਾਡੇ ਦੋਨਾਂ ਦਾ ਨਹੀਂ ਹੁੰਦਾ।
ਮੇਰੇ ਦੋ ਜਵਾਕ ਨੇ, ਦੋ ਜਵਾਕ ਨੇ।
ਹੈਂ ਕਿੱਥੇ ਗੁਪਤ ਦਿਖਾ ਨਾ ਫੋਟੋ। ਇਹ ਬਾਈ ਆਹ ਤੈਨੂੰ ਬਹੁਤ ਕੁਛ ਮਿਲੂਗਾ ਇਹ ਫੋਨ 'ਚ ਦੇਖ ਦੇਖ ਐ ਭਜਾਉਂਦਾ ਹੁਣ ਇਹ।
ਕੀ ਲੱਗਦਾ ਨਾ।
ਇਹ ਆ ਬੱਤਾ ਆ ਬੰਦੇ ਨੇ ਮੰਗਾਇਆ, ਇੰਨੀਆਂ ਮਿੰਨਤਾਂ ਕੀਤੀਆਂ, ਹੱਥ ਪੈਰ ਪੱਲੇ ਜੋੜੇ ਦੇ ਫੇਰ, ਤੇ ਦੱਦੂ ਨੇ ਦਿੱਤੇ ਨੇ 20 ਰੁਪਏ। ਕੁੱਲੀ ਕਿੰਨੇ ਦਿੱਤੇ ਆ?
40 ਦਿੱਤੇ ਆ।
40 ਦਿੱਤੇ ਆ। ਓਏ ਆਪਣਾ ਵੱਡਾ ਓਏ ਗਾਲ ਨਹੀਂ ਕੱਢਣੀ ਬਾਈ ਕੁਛ।
ਮੰਨੇ ਨੀ।
ਮੰਨਦੀ ਆ ਅਸੀਂ ਤਾਂ ਰੱਬ ਨੂੰ ਮੰਨਦੇ ਆ, ਤੁਸੀਂ ਨਹੀਂ ਮੰਨਦੇ।
ਮੰਨਦੇ ਬਾਈ, ਇਹ ਤਾਂ ਰੱਬ ਨੂੰ ਮੰਨਦੇ ਆ ਬਾਈ, ਸਾਡਾ ਤਾਂ ਰੱਬ ਮੂੰਹ 'ਚ ਸੱਚ ਕਢਾ ਲੈਂਦਾ। ਮੈਂ ਤਾਂ ਉਹ ਗਲਾਸ ਭਰ ਦੇਣਾ ਸਟੀਲ ਵਾਲਾ।
ਭੈਣ ਦਾ ਗਲਾਸ ਟੁੱਟਿਆ ਪਿਆ।
ਸਾਡਾ ਬੰਦਾ ਹੀ ਚੁੱਪ ਬੈਠਾ ਅੱਜ, ਉਹਨੇ ਖਾਦਾ ਨਹੀਂ ਹੈਗਾ।
ਫੇਰ ਕਿਹੜਾ
ਕਿਹੜਾ? ਤੁਹਾਨੂੰ ਦੱਸਦਾ ਪਤਾ ਤੇਰਾ ਯਾਰ ਆ।
ਓ ਓਏ
ਹਾਂ।
ਇਹਨੂੰ ਖਵਾ, ਪਹਿਲਾਂ ਖਵਾਈ ਦੇ ਇਹਨੂੰ।
ਗਰਦਾਸ, ਓਏ ਓ ਗਰਦਾਸ, ਆ ਯਾਰ ਠੰਡਾ ਪੀ।
ਬਾਈ ਬੰਦੇ ਸਾਡੇ ਪਹੁੰਚ ਗਏ, ਸਹੀ ਸਲਾਮਤ ਪਹੁੰਚ ਗਏ, ਦੇਖ ਲਓ ਠੀਕ ਆ। ਕਿਵੇਂ ਲੱਗਿਆ ਪਹੁੰਚਣ ਸਾਰ? ਆਹੇ ਓਕੇ ਹੋਏ ਹੋਇਆ ਮੇਰੇ ਯਾਰ। ਹੁਣ ਪਹੁੰਚ ਗਿਆ ਜੀ ਗੰਗਾ ਨਗਰ, ਆ ਗਿਆ station Ganganagar station is coming. ਮੈਂ ਅੰਦਰ ਭਾਵੇਂ ਖੋ ਕੇ ਲਏ ਫੋਨ ਜਾਣਾ ਬੰਦੀ।
ਮੈਂ ਕਿਹਾ ਅਸੀਂ ਤੇਰੇ ਵਾਲਾ ਲੈ ਜਾਂਗੇ,
ਕੀ ਬੋਲਦਾ?
ਜੇ ਫੋਨ ਖੋ ਕੇ ਲੈ ਗਏ ਅਸੀਂ ਤੇਰੇ ਵਾਲਾ ਲੈ ਜਾਂਗੇ।
ਕੀ ਲਾਇਆ?
ਉਤਰਦੇ ਆ ਬਾਈ ਉਹਨਾਂ ਦੇ ਲੰਗਰ ਲੰਗਰ ਛਕਾਂਗੇ ਬਾਬੇ ਗੁਰੂ ਘਰ ਚ ਜਾ ਕੇ, ਗੁਰੂ ਘਰ ਚ ਜਾ ਕੇ। ਆਹ ਦੇਖ ਦੇਖ ਲੱਚ ਲੱਚ ਕਰ। ਪਹੁੰਚ ਗਿਆ ਸੀ ਸਵੇਰੇ ਸਵੇਰੇ ਪਿੰਡ ਨਿਕਲ ਜਾਂਗੇ, ਸਵੇਰੇ ਕਣਕ ਇਕੱਠੀ ਕਰਨ ਲੱਗ ਜਾਂਗੇ ਬਾ। ਫਿਰ ਪਰਸੋਂ ਨੂੰ ਅਸੀਂ ਐਤਵਾਰ ਨੂੰ ਆਵਾਂਗੇ ਹੁਣ ਪਿੰਡ ਵਾਪਸ।
ਪਰਸੋਂ ਨੂੰ ਸ਼ੁੱਕਰਵਾਰ।
ਪਰਸੋਂ ਪਰਸੋਂ ਸ਼ੁੱਕਰਵਾਰ ਕੋਈ ਨਹੀਂ ਬਾਈ। ਬੱਲੀ ਦੇਖ ਲਾ, ਆਪਾਂ ਇਹਨੂੰ ਸਾਨੂੰ ਲੈ ਕੇ ਐਤਵਾਰ ਨੂੰ ਜਾਣਾ, ਠੀਕ ਆ? ਕੋਈ ਰਾਜ ਆ, ਰਾਜ ਆ ਮੇਰੇ ਯਾਰ ਦਾ।
ਚਲੋ ਉਤਰੀਏ ਫਿਰ।
ਉੱਤਰੋਂ ਚੱਕੋ ਝੋਲੇ ਚੱਲ ਆ ਬਈ, ਆ ਚਾਹ ਦੇਖ ਬੈਗੀ ਜੀ ਕੁੜੀਆਂ ਵਾਲਾ ਪਰਸ ਇਹ ਵਰਤ ਪ੍ਰਧਾਨ ਆ, ਵਰਤ ਪ੍ਰਧਾਨ ਇਹਦਾ ਝੋਲਾ ਦੇਖੋ।
ਪ੍ਰਧਾਨ ਦਾ ਝੋਲਾ, ਇਹਦੇ ਝੋਲੇ ਜਿੱਪ ਖੋਲ ਕੇ ਬੇਹੋਸ਼ ਹੋ ਜਾਂਦਾ ਬੰਦਾ।
ਚੱਕਣਾ ਬਾਟਾ ਦੀਆਂ ਇਧਰੋਂ।
ਬੈਠੇ ਦੇਖੋ, ਬੈਠੇ ਦੇਖੋ ਯਾਰ ਕਿਵੇਂ ਬੈਠੇ ਦੇਖੋ। ਰੇਲਵੇ ਸਟੇਸ਼ਨ ਆ ganganagar ਦਾ ਬਾਈ। ਆ ਮੋਟਰਸਾਈਕਲ ਆ ਗਿਆ ਬੰਦਾ, ਪਤਾ ਨਹੀਂ ਕਿੱਧਰ ਵਗ ਗਿਆ, ਆ ਗਲੀ ਚ ਵਗ ਗਿਆ ਬਾਈ। ਆਹ ਆਹ ਸਟੈਂਡ ਕੋਈ ਯਾਰ ਸਾਦੀ ਜੁੱਤੀ ਮਿਲਤੀ ਆ ਯਾਰ। ਇਹਨਾਂ ਨੂੰ ਸਾਨੂੰ ਟੇਕ ਲਈ ਹੈਗੀ, ਦੇਖੀ ਦੋਨਾਂ ਨੂੰ ਤੁਰੇ ਚੱਲਦੇ ਆ। ਇਹਨਾਂ ਨੇ ਕਹਿੰਦਾ ਤਾਂ ਜਾਣਾ ਹੁਣ ਪਿੰਡ ਹੀ ਜਾਣਾ ਸਿੱਧਾ, ਉਹ ਗੱਡੀ ਕਰਾਉਂਦੇ ਫਿਰਦੇ ਆ, ਗੱਡੀ ਪੁੱਛਦੇ ਫਿਰਦੇ।
ਐ ਨਹੀਂ ਪਤਾ ਉੱਥੇ ਅਸੀਂ ਸਾਨੂੰ ਸ਼ੂਟ ਦਾ ਆਰਡਰ ਹੋ ਜੇ,
ਹਾਂ, ਪਾਕਿਸਤਾਨ ਹੀ ਲੰਘ ਜਾਂਗੇ ਅਸੀਂ।
ਪਾਕਿਸਤਾਨ ਹੀ ਲੰਘ ਜਾਂਗੇ ਹੁਣ ਅਸੀਂ।
ਕਾਂਗੇ ਵਾਲੇ ਉਹ ਨਹੀਂ ਦੇਖਣੇ ਜਾਂਦੇ ਬਾਈ।
ਕਾਂਗੇ ਵਾਲੇ ਹੋਰੀ ਦੇਖਣ ਚੱਲੇ ਆ ਆਪਣੇ ਕਬੱਡੀ ਦੇ ਪਲੇਅਰ ਜਿਹੜੇ ਆਪਣੇ ਪੰਜਾਬੀ ਨੇ।
ਹਾਂ,
ਹੁਣ ਅਸੀਂ ਫਿਰਦੇ ਆ ਰਾਜਸਥਾਨ ਬਾਰਡਰ ਤੇ, ਰਾਜਸਥਾਨ 'ਚ ਫਿਰਦੇ ਆ ਤੇ ਪਾਕਿਸਤਾਨ ਦੇ ਬਾਰਡਰ ਤੇ ਪਹੁੰਚਣ ਵਾਲੇ ਆ ਸਿਰਫ ਚੰਦ ਮਿੰਟਾਂ 'ਚ ਹੀ।
ਚੰਦ, ਹਾਂ ਚੰਦ ਮਿੰਟਾਂ ਚ ਪਹੁੰਚਣਾ।
ਤੁਹਾਨੂੰ ਦਿਖਾਵਾਂਗੇ ਮਾਹੌਲ ਅੱਗੇ ਅੱਗੇ ਕਿਵੇਂ ਹੈਗਾ। ਆ ਲੱਗੀ ਆ ਗਈ ਪਾਕਿਸਤਾਨ ਨੂੰ ਤਾਰ, ਆ ਦੇਖ ਲਓ। ਪਾਕਿਸਤਾਨ ਦੇ ਆਸੇ ਪਾਸੇ ਪਾਕਿਸਤਾਨ ਦੇ ਖੇਤ ਨੇਗੇ, ਆ ਸਾਰੇ ਪਾਕਿਸਤਾਨ ਦੇ ਖੇਤ ਨੇ। ਇਹ ਆ ਉੱਤਰ ਗਏ ਪਾਕਿਸਤਾਨ 'ਚ।
ਆਹ ਦੇਖ ਲਓ ਬੱਸ ਬਾਈ ਪਾਕਿਸਤਾਨ
ਹਾਂ, ਆ ਗਈ ਪਾਕਿਸਤਾਨ ਦੀ ਬੱਸ, ਦੇਖ ਉਹਦੇ PJ ਲਿਖਿਆ ਹੋਇਆ, ਦੇਖ ਦੋ ਪਲੇਟਾਂ ਲੱਗੀਆਂ ਹੋਈਆਂ ਪਾਕਿਸਤਾਨ ਤੇ ਰਾਜਸਥਾਨ ਦੀ।
ਰਾਜਸਥਾਨ।
ਹਾਂ, ਇੱਧਰ ਰਾਜਸਥਾਨ ਆ, ਇੱਧਰ ਪਾਕਿਸਤਾਨ ਆ, ਵਿਚਾਲੇ ਤਾਰ ਲੱਗੀ ਹੋਈ ਹੈਗੀ। ਇੱਕ ਖਾਲ ਆਗਾ, ਖਾਲ ਆਪਣੇ ਰਾਜਸਥਾਨ ਦਾ ਗਾ, ਤਾਰ ਪਾਕਿਸਤਾਨ ਦੀ ਲੱਗੀ ਆ, ਤੇ ਗੇਟ ਲੱਗੇ ਹੋਏ ਪਾਕਿਸਤਾਨ ਦੇ। ਪਾਕਿਸਤਾਨ ਦੇ ਬਾਰਡਰ ਦੇ ਨਾਲ ਨਾਲ ਤੁਰੇ ਜਾਂਦੇ ਆ ਅਸੀਂ। ਇੱਧਰਲੇ ਪਾਸੇ ਕਰ ਲਾ ਨਾ। ਬਸ ਹੁਣ ਅਸੀਂ ਪਾਕਿਸਤਾਨ ਦੇ ਤੇ ਰਾਜਸਥਾਨ ਦੇ ਬਾਰਡਰ ਤੇ ਪਹੁੰਚ ਚੁੱਕੇ ਆ। ਫਿਰ ਤੁਹਾਨੂੰ ਦਿਖਾਵਾਂਗੇ ਉੱਥੋਂ ਦਾ ਮਾਹੌਲ, ਕੀ ਮਾਹੌਲ ਆ ਇੱਥੇ ਦਾ।
ਆ ਗਏ ਫੌਜੀ ਟੈਂਕ, ਆ ਦੇ
ਬਾਅਦ 2 ਮਿੰਟਾਂ 'ਚ ਹੀ ਪਹੁੰਚਣ ਵਾਲੇ ਆ।
ਆ ਸਾਹਮਣੇ ਫੌਜੀ ਟੈਂਕ ਦਿਖਾ ਦੇ।
ਆਹ ਟੈਂਕ ਆ ਪਾਕਿਸਤਾਨ ਵਾਲਿਆਂ ਦਾ ਟੈਂਕ ਆਉਂਦਾ ਮੂਹਰੇ ਫੌਜੀ ਵਾਲਿਆਂ ਦਾ।
ਤੇ ਕਿਉਂ ਪਟਾਟਾ ਵਾਲਿਆਂ ਦੇ ਉਹ ਇਹ ਦੂਜਾ ਮਿੱਟੀ ਪਾਉਣ ਵਾਲਾ ਦਾ ਫੌਜੀ ਆ ਨਾ। ਇਹ ਫਿਰ ਮਿੱਟੀ ਵੀ ਆਪ ਹੀ ਪਾਉਂਦੇ ਨਾ ਆਪਦੇ ਕੈਂਟਰਾਂ ਨਾਲ। ਬੋਲ ਸਾਰਾ ਕੁਝ।
ਸਾਰੇ ਇੱਕ ਨੰਬਰ ਮਾਹੌਲ ਉੱਥੇ ਜਾ ਕੇ ਦਿਖਾਉਂਗਾ ਜੀ ਤੁਹਾਨੂੰ ਇੱਕ ਨੰਬਰ ਮਾਹੌਲ।
ਬਾਰਡਰ ਤੇ ਪਹੁੰਚ ਚੁੱਕੇ ਹਾਂ ਅਸੀਂ।
2-3 ਮਿੰਟਾਂ ਦੇ ਵਿੱਚ ਉਹ ਆ ਗਿਆ ਬਾਰਡਰ ਦੇ। ਆਹ
ਇਹ ਤੁਹਾਨੂੰ ਦਿਖਾਵਾਂਗੇ।
ਸੂਬੇਦਾਰ ਆ ਮੁੰਡੇ ਦਾ ਡੈਡੀ।
ਇਹ ਸਾਰੀ ਬਾਰਡਰ ਲਾਈਨ ਆ ਨਾ।
ਆਹ ਮੇਨ ਆਹ ਗੇਟ ਜਹਾਂ ਇੱਧਰ ਖੇਤਾਂ ਖੂਤਾਂ ਵਾਲਿਆਂ ਨੂੰ ਆਉਂਦੇ ਹੋਣਗੇ ਨਾ ਗੇਟ ਜਰਾ।
ਹਾਂਜੀ, ਇੱਥੇ ਗੇਟ ਹੈ ਇੱਕ, ਉਹ ਮੰਡੀ ਕੋਲ ਗੇਟ ਹੈਗਾ, ਇੱਕ ਗਾਂਹ ਹੈ, ਤਿੰਨ ਚਾਰ ਗੇਟ ਹੈਗੇ ਆ।
ਬਾਈ ਖਾ ਕੇ ਅੰਨ ਹੋਰੀ ਬੱਲੀ ਹੋਰੀ ਦੇੜ ਕੇ 10-10 ਪਰੌਂਠੇ। ਹੋਰ ਜੀ ਅੰਕਲ, ਅੰਕਲ ਨਾਲ ਜਾਊ ਸਾਡੇ ਅੱਜ।
ਰੋਟੀ ਜਿੰਮ।
ਬਸ ਬੱਲੀ ਦੇੜ ਕੇ 20-20 ਰੋਟੀਆਂ।
ਕੀ ਬੁਰਾ ਹੋ ਗਿਆ।
ਆਹ ਦੇਖ ਲਓ, ਕਹਿੰਦਾ ਪਾਕਿਸਤਾਨ ਚ ਵਗ ਗਏ ਕਾਮਲੇ।
ਉਹ ਤੋਂ ਕੀ ਬੁਰਾ ਹੋ ਗਿਆ ਤਾਂ ਦੱਸ ਦੇ।
ਕਿਤੋਂ
ਉਹ ਤੋਂ ਰੋਕੀ ਤੋਂ ਉਹਨੂੰ ਐਡੇ ਸੰਗਲਾਂ ਬੰਨਤੀ।
ਉਹ ਤਾਂ ਉਹ ਹੋ ਗਿਆ, ਤੈਨੂੰ ਪਤਾ। ਜਾਵਾਂ ਕਣਕ ਇਕੱਠੀ ਕਰਨ ਬਾਈ, ਦਿਹਾੜੀ ਲਿਆ ਰੱਖਿਆ ਦੋ ਕਿੱਥੋਂ ਦਿਹਾੜੀ ਦੋ।
ਮੈਂ ਤੁਹਾਨੂੰ ਤਾਂ ਮੈਨੂੰ ਲੱਗਦਾ ਬੁਖਾਰ ਹੋ ਰਿਹਾ।
ਹੈਗਾ ਇਸ ਕਈ ਹਾਂ ਆ ਮੇਰਾ ਪਤਾ ਸਾਲਾ ਡਰਾਉਂਦਾ ਤਾਂ। ਆ ਇੱਕ ਡੰਗਰ, ਇੱਕ ਆ ਡੰਗਰ ਖੜਾ, ਇੱਕ ਡੰਗਰ ਹੋਰ ਖੜਾ ਆ ਸੀ ਮਹਾ ਡੰਗਰ ਆਇਆ ਆਇਆ ਤੇਰੀ ਬਿਊਟੀ ਮਹਾ ਡੰਗਰ ਦੀ।
ਆ ਤਾਂ ਲਾ ਦੇ ਪਾਣੀ ਚ ਕੋਈ ਡਿੱਗ ਪੂ ਬੰਨੇ।
ਆਪਣੀ ਲੈਂਬਰਗਿਨੀ।
ਉਹ ਤਾਂ ਬੜਾ ਐਚਡੀ ਹੋ ਰਿਹਾ ਬੱਲੀ ਯਾਰ। ਆ ਦੇ ਬੱਲੀ ਦਾ ਬੜਾ ਬੱਚ ਐਚਡੀ ਆ ਮੇਰਾ ਯਾਰ, ਮੇਰੇ ਬਾਬਾ ਵੱਡੂ ਪਰਨਾ ਦੇ ਲੜ ਸਾਹਿਬ ਝੂਠਾ ਜੂ ਮੂੰਹ ਚ ਨਹੀਂ ਪਾਉਣਾ ਲੜ ਸਾਹਿਬ।
ਲੜਦਾ ਵੀ ਮਿੱਠਾ ਹੋ ਜੂਗਾ।
ਬਿੱਲੀ ਕਹਿੰਦਾ ਕੱਢ ਲੈ, ਬਿੱਲੀ ਨੂੰ ਆਖਿਆ ਮੂੰਹ ਚ ਪਾ ਲੜ, ਕਹਿੰਦਾ ਲੜਦਾ ਝੂਠਾ ਹੋ ਜੂਗਾ।
ਨਾ ਮਤ ਪਰਨਾ ਦਾ ਕੀ ਕਰਨਾ, ਚੱਲ ਠੀਕ।
ਲੋੜ ਪਈ ਜਾਂਦੀ।
ਕੈਮਰੇ ਦੇ ਅੱਗੇ ਆਈ ਜਾਂਦਾ।
ਬੱਲੀ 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 ਦੇ ਮਾਰ ਕੇ ਜਿਵੇਂ ਉਹ ਪੱਗ ਬੰਨਦਾ, ਤੂੰ ਹੀ ਬੰਨ ਲਾ, ਤੂੰ ਮਤਾ ਸਿੱਖਦਾ ਹੀ ਸੀ।
ਅਸੀਂ ਲਿਆ ਕੇ ਦਿੱਤਾ ਟੈਂਪੂ, ਰੱਸਾ ਉਲਝਾ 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 ਰੱਖਿਆ ਉਹਨੇ। ਲੈਂਬਰਗਿਨੀ ਦੇ ਸਾਲਾ ਉਹ ਮਾਰਦਾ ਤੂੰ ਲੰਬਰੇ।
ਕਰਦਾ ਓਏ ਹੈ ਪ੍ਰਧਾਨ।
ਉਹ ਰਹਿਣ ਦੇ, ਤੇਰੇ ਉੱਡ ਕੇ ਲੱਤ ਮਰੀ ਨਾ ਉਹਨੇ।
ਆ ਤਾਂ ਚੱਲ ਗੇਅਰ ਚ ਐ ਨਹੀਂ ਪਤਾ ਭੱਜੇ ਭੈਣ ਦਾ ਮੁੜ ਕੇ ਉਹ ਰੁਕਣਾ ਵੀ ਨਹੀਂ।
ਆ ਲੈਂਬਰਗਿਨੀ ਦੇ ਰੱਸੇ ਪਾਈ ਜਾਂਦਾ ਇਹ, ਲਵੇੜ ਦੇ ਜੋ ਵੀ ਲਵੇੜ ਦੇ। ਚਾ
ਵੜ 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 ਛੋਟੇ ਵੜ।
ਚੱਲ ਉੱਡਦੀ ਉੱਡਦੀ ਉੱਡਦੀ, ਵਾਹ ਵਾਹ ਵਾਹ।
ਆ ਦੇਖੀ ਬਾਈ, ਆ ਸ਼ੀਲੂ ਆਇਆ ਹੋਇਆ ਮੇਰੇ ਵੀਰੇ, ਸ਼ੀਲੂ ਆਈ ਅੱਪ ਮਾਰ ਇਹਦੇ।
ਓਏ ਜਿਵੇਂ ਕੱਲ ਉਹ ਕੰਜਰ ਦਾ ਬੁੜਾ ਜਿਹਾ ਬੈਠਾ ਹੁੰਦਾ, ਉਹ ਭੈਣ ਦਰ ਦੋ ਚੌੜ ਦੀ ਕਰਨ ਲੱਗ ਜਾਂਦਾ, ਉਹ ਵੀ ਲਾਪੜੋ ਲਾਪੜੋ ਹੁੰਦੇ ਬੁੜੇ ਦੇ ਉੱਤੇ ਡਿੱਗ ਪੈਂਦਾ।
ਆ ਲੈਂਬਰਗਿਨੀ ਸਾਡੀ ਬਾਈ, ਅਸੀਂ ਤੇ ਇਹ ਤੇ ਕਣਕ ਦਾ ਕਣਕ ਦਾ ਇਹ ਕੀ ਆ ਮਾਰਦਾ।
ਕੀ ਆ?
ਹਰੀ ਝੰਡੀ ਦਿਖਾ ਦੇ, ਹਰੀ ਝੰਡੀ। ਆਏ ਤੇ ਜਾਵਾਂਗੇ, ਕਣਕ ਇਕੱਠੀ ਕਰ ਲੈ ਇਹਦੇ ਵੱਲੇ। ਲੱਤਾਂ ਦੇਖ ਵੀ, ਲੱਤਾਂ ਦੇਖੀ, ਐ ਖੜਾ ਓਏ, ਖੜਾ ਤਾਂ ਦੇਖ ਤੂੰ ਕਿਵੇਂ ਆ ਉਹ।
ਇਹ ਪੰਜਾਬੀ ਕਰ ਦਿਖਾ
ਲੱਤਾਂ ਸਾਲੇ ਦੀ ਐ ਹੋ
ਲੱਤਾਂ ਤਾਂ ਉਹਦੀਆਂ।
ਓਏ ਉਹ ਆ ਜੰਮਣ ਆਉਂਦਾ ਰਿਹਾ ਉਹ। ਦੁਬਾਰਾ ਤੁਰੀ ਦਾ, ਦੁਬਾਰਾ ਤੁਰੀ। ਮੈਂ ਕੁੱਤਿਆ ਇੱਧਰ ਦੇਖ ਸਾਲਾ ਕੁੱਤਿਆ। ਇਹ ਮੇਰਾ ਪਿੱਟ ਬੁੱਲ, ਪਿੱਟ ਬੁੱਲ, ਮੇਰਾ ਪਿੱਟ ਬੁੱਲ ਦੇਖ ਲਓ, ਪਿੱਟ ਬੁੱਲ। ਝੋਟਾ ਕਿੱਥੇ ਦੱਬਦਾ ਹੈ?
ਮਗਰੀ ਹੱਥ ਲਓ।
ਚੱਲ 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 ਚੱਲ। ਹਾਂਜੀ, ਚਾਹ ਕੌਣ ਪੀਊ?
ਅੱਗੇ ਰਖਾ ਦੇ ਸਾਨੂੰ।
ਅੱਗੇ ਰੱਖ ਦੇ ਅੱਗੇ। ਚੱਲ ਚੱਲ ਚੱਲ। ਏ, ਏ, ਏ। ਆ ਬੈਠੇ ਆ, ਆ ਬੈਠੇ ਆ, ਆ ਜਾ ਬੈਠੇ। ਠੀਕ ਆ। ਹੈਲੋ ਗਾਇਸ, ਬੋਲੀ ਹੈਲੋ ਗਾਇਸ।
Hello guys.
ਰਾਜੇ ਮਹਾਰਾਜੇ ਵੱਡੀ ਸਵਾਰੀ ਤੇ ਚੱਲਦੇ ਆ। ਬਾਹਲੀ ਗਰਮੀ ਹੈ ਬਾਈ, ਬਾਹਲੀ ਗਰਮੀ। ਮਿਲਤੇ हैं आगे ਬਲੌਗ ਵਿੱਚ। ਪਾੜ ਕੇ ਅੰਨ ਕਿਵੇਂ ਬੋਲਦਾ ਜ਼ਿਆਦਾ ਤੂੰ ਓਏ? ਤੇਜਾ ਮਾਰਨਾ ਮੂੰਹ ਤੇ ਤੇਰੇ ਤੇਜਾ।
ਓ ਯਾਰ ਪਰ ਦੂਰ ਹੋ ਜਾ ਯਾਰ।
ਡੱਗ ਡੱਗ ਆ ਕੱਪੜਾ ਚਿੰਗੀ ਚਿੰਗੀ ਜੀ।
ਕੰਮ ਕਰਾ ਦੇ ਤੁਹਾਨੂੰ ਧੁੱਪੇ ਮੱਚਣੀਆਂ ਸਾਰਾ ਦਿਨ ਉਹ।
ਕੌਣ ਰੜੀ ਲੱਗੇ ਰਹਿਣ ਦੇ।
ਤੂੰ ਰੈਡੀ ਬਾਹਰ ਖੜੀ ਹੈ ਵਿਚਾਰੀ।
ਆਦੇ ਮੁੰਨ ਦੀ ਕਰ ਲੈ ਆ ਮੇਰੀ। ਆਹ ਰੋਡੀ ਜੀ ਕਿਵੇਂ ਲੱਗਦੀ ਆ? ਡੋਡੋ ਨਹੀਂ, ਰੋਡੋ ਕਿਵੇਂ ਆ? ਰੋਡੋ ਮੇਰੀ ਰੋਡੋ, ਉਹ ਸੀ ਇੱਕ ਰੋਡੋ ਆ ਵੀ। ਰੋਡਿਆ ਨਾਤਾ ਪਿਆ ਤੂੰ ਨਾ ਨੂੰ ਕਿ ਮੰਜੇ ਤੇ ਲਟਿਆ ਪਿਆ, ਦੇਖ ਤਾਂ ਸਹੀ। ਹੋ ਗਏ ਪਹਿਲੇ ਰੋਟੀ ਰੂਟੀ ਖਾ ਕੇ ਹੁਣ ਅਸੀਂ ਜਾਵਾਂਗੇ ਕਣਕ ਇਕੱਠੀ ਕਰਨ। ਉਹ ਲੱਥ ਆਉਂਦੇ ਦੋ ਦੋ ਤੇਜੀ, ਦੋ ਤੇਜੀ ਆ ਜੀ, ਤੇਜੀ ਆ ਜੀ, ਦੋ ਤੇਜੇ ਓਏ। ਘੰਟਾ ਉਹ ਵਾਹ, ਉਹ ਬੱਲੀ ਬੱਲੀ ਮਸੀਂ ਸਟਾਰਟ ਹੋਇਆ।
ਰੱਸਾ ਮੈਂ ਪਾਇਆ, ਮੈਂ ਰੱਸਾ ਸਾਲਾ ਤੈਨੂੰ ਰੱਸਾ ਪਾਉਂਦੇ ਆ ਤੈਨੂੰ।
ਘੰਟਾ ਹੋ ਗਿਆ ਸਾਨੂੰ ਮੱਥਾ ਮਾਰਦੇ ਨੂੰ।
ਓਏ ਉਹ ਬੈਠ ਗਈ ਓਏ, ਉਹ ਪੁੱਠਾ ਸਟਾਰਟ ਹੋ ਗਿਆ ਕੰਜਰ ਦਾ, ਉਹ ਪੁੱਠਾ ਸਟਾਰਟ ਹੋ ਗਿਆ।
ਓਏ ਸਾਲਿਓ,
ਪੁੱਠਾ ਸਟਾਰਟ ਕਰਤਾ ਬੈਕ ਹੋ ਗਿਆ।
ਉਹ ਭੈਣ ਦੀ, ਰਸਤਾ ਕਿਹਦਾ ਮੈਂ ਪਾਇਆ, ਉਹ ਮਰਵਾਤਾ ਤੂੰ।
ਮੈਂ ਕੀ ਮੇਰੇ ਬਲੀ ਨੇ ਚੱਕਰ ਹੀ ਪੁੱਠੇ ਬਣਾਤੇ ਉਹਦੇ।
ਇਹ ਚ ਬਿੰਦਿਆ ਪਾਣੀ ਬਾਈ ਮੱਤ ਐਡਾ ਡੂੰਘਾ ਹੈ, ਪਿੰਡ ਵਾਲਿਆਂ ਦਾ ਖੂਹ ਬਣਾਇਆ ਹੋਇਆ।
ਲੈ ਵੀ ਸੰਗਤ, ਅਸੀਂ ਹੁਣ ਪਹੁੰਚ ਗਏ ਹਾਂ ਪਾਕਿਸਤਾਨ 'ਚ। ਇਹ ਹੈਗਾ ਪਾਕਿਸਤਾਨ ਦਾ ਕਿਹੜਾ ਪਿੰਡ ਆ? ਫਤੂਹੀ, ਫਤੂਹੀ ਗਾਉਂ ਆ ਪਾਕਿਸਤਾਨ ਦਾ ਪਿੰਡ। ਹਾਂ ਦੇਖੋ, ਆਹ ਦੇਖੋ ਪੁਰਾਣੇ ਘਰ ਆ। ਇੱਧਰ ਗਾਵਾਂ ਦੇ ਵੀ ਸਿੰਗ ਨੇਗੇ। ਬਹੁਤ ਗਰੀਬ ਜਿਹਾ ਇਲਾਕਾ ਇਹ ਪਾਕਿਸਤਾਨ ਦਾ ਪਿੰਡ ਹੈਗਾ, ਬਾਰਡਰ ਦੇ ਨਾਲ ਹੀ ਆ।
Hey guys, hey guys, ਬੱਲੀ ਚਲਾਉਂਦਾ ਗੱਡੀ। ਹਾਂ, ਗੱਡੀ ਚਲਾਉਂਦਾ ਬੱਲੀ। ਆ ਮੂੰਹ ਦੇਖੀ ਦਾ ਕਿਆ ਮਾਰ ਗਿਆ। ਇਧਰ ਮੋੜ ਦੇ, ਇਧਰ ਇਧਰ।
ਇੱਧਰ ਵੜਨਾ।
ਹਾਂ, ਉਹ ਲੱਗ ਰਿਹਾ ਰੇੜੀ ਲੱਗ ਰਹੀ ਆ ਬਾਬੇ, ਜਲੇਬੀਆਂ ਬਣਦੇ ਜਲੇਬੀਆਂ। ਬਾਈ ਬਹੁਤ ਤਗੜਾ ਡਰਾਈਵਰ ਆ ਬੱਲੀ ਦਾ। ਬੱਲੀ ਹੈ ਗਾਇਸ।
Hello guys.
ਇਹ ਰੁੱਸਿਆ ਬੈਠਾ ਬਾਈ, ਜਾਣ ਨਹੀਂ ਦਿੱਤਾ ਅੱਜ। ਇਹ ਕਹਿੰਦਾ ਸ਼ਨੀਵਾਰ ਨੂੰ ਮੈਂ ਜਾਊਂਗਾ ਪਿੰਡ, ਮੈਨੂੰ ਜਾਣ ਨਹੀਂ ਦਿੱਤਾ ਸੀ ਪਿੰਡ। Hey guys.